ਅੱਜ ਕਿਸਾਨ ਯੂਨੀਅਨ ਫਤਿਹ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਫਰੀਦਕੋਟ ਦੇ ਜੁਬਲੀ ਸਿਨੇਮਾ ਚੌਂਕ ਦੇ ਵਿੱਚ ਸਮੂਹ ਜ਼ਿਲ੍ਹਾ ਫਰੀਦਕੋਟ ਦੀਆਂ ਸਿੱਖ ਸੰਗਤਾਂ ਅਤੇ ਸਮੂਹ ਸਿੱਖ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਸ਼ਹੀਦਾਂ ਨੂੰ ਯਾਦ ਕਰ ਜੈਕਾਰੇ ਲਗਾਏ ਗਏ ਅਤੇ ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ।
ਸਿੱਖਾਂ ਦੇ ਉੱਤੇ ਬੇਤਹਾਸ਼ਾ ਜ਼ੁਲਮ ਕੀਤਾ ਜਾ ਰਿਹਾ ਹੈ, ਸਾਨੂੰ ਟੌਰਚਰ ਕੀਤਾ ਜਾ ਰਿਹਾ, ਸਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਬਾਹਰਲੇ ਦੇਸ਼ਾਂ ਵਿੱਚ ਵੀ ਇਹਨਾਂ ਦੀਆਂ ਸਾਜ਼ਿਸ਼ਾਂ ਨੰਗੀਆਂ ਹੋ ਗਈਆਂ ਤੇ ਉੱਥੇ ਕਿਸ ਤਰ੍ਹਾਂ ਇਹ ਸਾਡੇ ਯੋਧਿਆਂ ਨੂੰ ਕਤਲ ਕਰ ਰਹੇ ਹਨ। ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਚ ਜਾਤ ਦੀ ਜ਼ਮੀਰ ਦਾ ਖੂਨ ਔਰ ਗੈਰਤ ਹੈ। ਜਿਸ ਤਰ੍ਹਾਂ ਸਾਡੇ ਸਾਹਿਬਜ਼ਾਦਿਆਂ ਨੇ ਕਦੇ ਵੀ ਹਕੂਮਤ ਅੱਗੇ ਸਿਰ ਨਹੀਂ ਝੁਕਾਇਆ, ਉਵੇਂ ਅਸੀਂ ਵੀ ਹੁਣ ਬੇਸ਼ੱਕ ਮੋਦੀ ਦਾ ਬਾਪ ਆ ਜਾਏ, ਬੇਸ਼ੱਕ ਸ਼ਾਹ ਦਾ ਬਾਪ ਆ ਜਾਏ, ਇਹ ਸਾਡੇ ਸਿਰ ਬਿਲਕੁਲ ਨਹੀਂ ਝੁਕਣਗੇ। ਜੇ ਝੁਕਣਗੇ ਤਾਂ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਸ੍ਰੀ ਅਕਾਲ ਤਖਤ ਅੱਗੇ ਝੁਕਣਗੇ। ਸਾਡੇ ਸਿਰ ਸੱਚਾਈ ਦੇ ਮੂਹਰੇ ਝੁਕਣਗੇ, ਇਹਨਾਂ ਹਿੰਦੂ ਰਾਸ਼ਟਰ ਅੱਤਵਾਦੀਆਂ ਅੱਗੇ ਬਿਲਕੁਲ ਨਹੀਂ ਝੁਕਣਗੇ। ਔਰ ਭਗਵੰਤ ਮਾਨ ਯਾਦ ਰੱਖ, ਜੇ ਬੇਅੰਤ ਸਿੰਘ ਨਹੀਂ ਰਿਹਾ, ਇੰਦਰਾ ਗਾਂਧੀ ਨਹੀਂ ਰਹੀ, ਬੈਠਿਆ ਨਹੀਂ ਰਿਹਾ ਤੇ ਰਹਿਣਾ ਪੁੱਤ ਤੂੰ ਨਹੀਂ, ਤੂੰ ਵੀ ਅਗਲੇ ਘਰ ਦੀ ਤਿਆਰੀ ਕਰ, ਕਿਉਂਕਿ ਤੇਰੇ ਕਾਰਨਾਮੇ ਸਿੱਖੀ ਦੇ ਵਿਰੁੱਧ ਚ ਜਾ ਰਹੇ ਹੈ। ਇੰਨਾ ਕੁਝ ਬੋਲਦਾ ਹੋਇਆ ਖਿਮਾ ਦਾ ਜਾਚਕ ਹੈ ਤੇ ਚੜ੍ਹਦੀ ਕਲਾ ਦੇ ਨਾਰੇ ਲਾਓ ਤੇ ਸਾਹਿਬਜ਼ਾਦਿਆਂ ਨੂੰ ਅਕੀਦਤ ਦੇ ਫੁੱਲ ਭੇਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਤੇ ਅੱਜ ਸਾਹਿਬਜ਼ਾਦਿਆਂ ਨੂੰ ਅਕੀਦਤ ਦੇ ਫੁੱਲ ਭੇਂਟ ਕਰਨ ਲਈ ਕਿਸਾਨ ਯੂਨੀਅਨ ਫਤਿਹ ਦੇ ਪ੍ਰਧਾਨ ਕਾਕਾ ਸਰਾਂ ਸਾਹਿਬ ਨੇ ਜੋ ਅੱਜ ਪ੍ਰੋਗਰਾਮ ਦਿੱਤਾ ਸੀ, ਉਹਦੇ ਤਹਿਤ ਇੱਥੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਨਤਮਸਤਕ ਹੋਏ ਆ। ਸੋ ਸਭ ਤੋਂ ਪਹਿਲਾਂ ਜਿੰਨੀ ਵੀ ਇੱਥੇ ਸੰਗਤ ਆਈ ਹੈ ਤੇ ਜਿੰਨਾ ਵੀ ਪ੍ਰੈਸ ਮੀਡੀਆ ਸਾਹਿਬਾਨ ਆਏ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀ ਭੰਡ ਮੁੱਖ ਮੰਤਰੀ ਨੇ ਬਿਆਨ ਦਿੱਤਾ ਕਿ ਸਾਹਿਬਜ਼ਾਦਿਆਂ ਦੇ ਸਤਾਈ ਤਰੀਕ ਨੂੰ ਮਾਤਮ ਬਿਗਲ ਵਜਾਏ ਜਾਣਗੇ। ਉਹਨੂੰ ਭੰਡ ਨੂੰ, ਮੂਰਖ ਨੂੰ, ਅੰਨੇ ਨੂੰ, ਕੋਰੇ ਨੂੰ ਇਹ ਨਹੀਂ ਪਤਾ ਕਿ ਸਿੱਖਾਂ ਵਿੱਚ ਮਾਤਮ ਨਾਂ ਦੀ ਕੋਈ ਚੀਜ਼ ਨਹੀਂ। ਸਿੱਖਾਂ ਨੇ ਜਦੋਂ ਵੀ ਕਿਸੇ ਦੀ ਸ਼ਹੀਦੀ ਹੋਈ ਹੈ, ਉਦੋਂ ਮਾਤਮ ਨਹੀਂ ਮਨਾਇਆ, ਸਗੋਂ ਉਹਦੀ ਚੜ੍ਹਦੀ ਕਲਾ ਦੇ ਅਰਦਾਸੇ ਕੀਤੇ ਆ ਔਰ ਚੜ੍ਹਦੀ ਕਲਾ ਵਿੱਚ ਜੈਕਾਰੇ ਗਜਾਏ ਆ। ਜਿਵੇਂ ਅੱਜ ਇੱਥੇ ਸੰਗਤ ਨੇ ਹੁਣ ਅੱਧਾ ਘੰਟਾ ਗਜਾਏ ਆ। ਸਿੱਖਾਂ ਵਿੱਚ ਇਹ ਕੋਈ ਪ੍ਰਥਾ ਨਹੀਂ ਕਿ ਅਸੀਂ ਮਾਤਮ ਮਨਾਈਏ ਜਦੋਂ ਕੋਈ ਸਾਡਾ ਕੌਮੀ ਸਿੰਘ ਸ਼ਹੀਦ ਹੁੰਦਾ ਜਾਂ ਕੌਮ ਦੇ ਉੱਤੋਂ ਕੁਰਬਾਨ ਹੁੰਦਾ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਗਿਆ ਤੇ ਭਗਵੰਤ ਸਿੰਘ, ਸਤਵੰਤ ਸਿੰਘ ਨੂੰ ਫਾਂਸੀ ਹੋਈ ਤਾਂ ਉਹਨਾਂ ਨੇ ਵੀ ਸਤਿ ਸ੍ਰੀ ਅਕਾਲ ਦੇ ਨਾਅਰੇ ਲਾਏ। ਜਦੋਂ ਜਨਰਲ ਵੈਦਿਆਂ ਨੂੰ ਸੋਧਿਆ ਗਿਆ ਤਾਂ ਉਦੋਂ ਭਾਈ ਜਿੰਦਾ ਤੇ ਸੁੱਖਾ ਨੇ ਵੀ ਜਿਹੜੇ ਸੀ ਉੱਥੇ ਚੜ੍ਹਦੀ ਕਲਾ ਦੇ ਨਾਅਰੇ ਲਾਏ, ਉਹਨਾਂ ਨੂੰ ਕੋਈ ਅਫਸੋਸ ਨਹੀਂ ਹੋਇਆ। ਸੋ ਇਸ ਵਾਸਤੇ ਸਿੱਖ ਕੌਮ ਜਦੋਂ ਤੋਂ ਸਾਜੀ ਗਈ ਹੈ, ਇਹ ਰਹਿਣੀ ਵੀ ਹੈ, ਇਹਨੇ ਹਮੇਸ਼ਾ ਚੜ੍ਹਦੀ ਕਲਾ ਦੇ ਗੀਤ ਗਾਉਣੇ ਆ, ਢਹਿੰਦੀ ਕਲਾ ਤੇ ਮਾਤਮ ਵਾਲਾ ਕੋਈ ਨਹੀਂ ਗਾਉਣਾ। ਤੇ ਭੰਡ ਨੇ ਇਹ ਜਿਹੜਾ ਆਪਦਾ ਫੈਸਲਾ ਬਦਲਿਆ, ਪਰ ਇਹਨੂੰ ਬਦਲ ਕੇ ਫੇਰ ਮੂਰਖ ਨੇ ਕਹਿਤਾ ਕਿ ਅਸੀਂ ਭਗਤ ਸਿੰਘ ਦੀ ਸ਼ਹੀਦੀ ਵਾਲੇ ਦਿਨ ਮਾਤਮ ਬਿਗਲ ਵਜਾਵਾਂਗੇ। ਇਹ ਵੀ ਉਹਦੀ ਇੱਕ ਬਹੁਤ ਵੱਡੀ ਕੋਝੀ ਚਾਲ ਹੈ ਔਰ ਇਹ ਸੈਂਟਰ ਏਜੰਸੀਆਂ ਜਾਣ ਬੁੱਝ ਕੇ ਸਿੱਖ ਕੌਮ ਨੂੰ ਚਿੜਾ ਰਹੀਆਂ, ਸਿੱਖ ਕੌਮ ਨੂੰ ਦਬਾ ਰਹੀਆਂ, ਸਿੱਖ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ। ਪਰ ਸ਼ਾਹ ਤੇ ਮੋਦੀ ਨੂੰ ਯਾਦ ਰੱਖਣਾ ਚਾਹੀਦਾ ਵੀ ਜੇ ਅਸੀਂ ਮੁਗਲਾਂ ਨੂੰ ਨਹੀਂ ਬਖਸ਼ਿਆ, ਜੇ ਅਸੀਂ ਇੰਦਰਾ ਗਾਂਧੀ ਨੂੰ ਨਹੀਂ ਬਖਸ਼ਿਆ, ਜੇ ਅਸੀਂ ਵੈਦਿਆਂ ਨੂੰ ਨਹੀਂ ਬਖਸ਼ਿਆ, ਜੇ ਅਸੀਂ ਅਸੀਂ ਬੇਅੰਤ ਬੁੱਚੜ ਨੂੰ ਨਹੀਂ ਬਖਸ਼ਿਆ, ਤੇ ਬਖਸ਼ਣਾ ਤੁਹਾਨੂੰ ਵੀ ਨਹੀਂ ਪੁੱਤ। ਯਾਦ ਰੱਖੋ, ਤੁਹਾਡੇ ਵੀ ਦਿਨ ਨੇੜੇ ਆ। ਇਹੀ ਗੱਲ ਭਗਵੰਤ ਮਾਨ ਨੂੰ ਨੋਟ ਕਰ ਲੈਣੀ ਚਾਹੀਦੀ ਹੈ ਕਿ ਜੇ ਤਾਂ ਤੂੰ ਕੌਮ ਦਾ ਹੈ, ਜੇ ਤੂੰ ਸਿੱਖਾਂ ਦੇ ਘਰੇ ਪੈਦਾ ਹੋਇਆ, ਤਾਂ ਤੂੰ ਆਪਦੀਆਂ ਗਲਤੀਆਂ ਮੰਨ ਲਾ, ਨਹੀਂ ਪੁੱਤ ਤੇ ਰਸਤੇ ਤੇ ਜਾਣ ਲਈ ਤਿਆਰ ਹੋ ਜਾ ਔਰ ਇਹ ਤੋਂ ਬਿਨਾਂ ਤੇਰਾ ਕੋਈ ਗੁਜ਼ਾਰਾ ਨਹੀਂ। ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਬੇਸ਼ੱਕ ਸੈਂਟਰ ਗਵਰਨਮੈਂਟ ਸਾਡੇ ਤੇ ਜ਼ੁਲਮ ਢਾ ਰਹੀ ਹੈ, ਸਾਡੇ ਯੋਧਿਆਂ ਨੂੰ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਮਾਰ ਰਹੀ ਹੈ, ਜਿਹਦਾ ਭਾਂਡਾ ਮਿਸਟਰ ਟਰੂਡੋ ਪ੍ਰਧਾਨ ਮੰਤਰੀ ਕੈਨੇਡਾ, ਜਿਹਦਾ ਭਾਂਡਾ ਅਮਰੀਕਾ ਨੇ, ਜਿਹਦਾ ਭਾਂਡਾ ਆਸਟ੍ਰੇਲੀਆ ਨੇ, ਜਿਹਦਾ ਭਾਂਡਾ ਨਿਊਜ਼ੀਲੈਂਡ ਨੇ ਭੰਨਿਆ ਔਰ ਉਹਨਾਂ ਨੇ ਸਬੂਤ ਦੇਤੇ ਕਿ ਆਹ ਤੁਹਾਡੇ ਖੁਫੀਆ ਏਜੰਸੀ ਦੇ ਬੰਦੇ ਜੋ ਇੱਥੇ ਆਏ ਸਨ, ਉਹ ਉਹਨਾਂ ਨੇ ਇਹ ਕਾਰੇ ਕਰਵਾਏ ਆ, ਸਬੂਤ ਦੇ ਦੇ। ਔਰ ਇਹ ਬੇਸ਼ਰਮ ਫੇਰ ਵੀ ਉਸ ਨੂੰ ਮੰਨਣ ਲਈ ਤਿਆਰ ਨਹੀਂ ਤੇ ਆਪਦੇ ਸਬੰਧ ਕੈਨੇਡਾ ਨਾਲ ਖਰਾਬ ਕਰ ਲਏ। ਸੋ ਇਸ ਵਾਸਤੇ ਇਹ ਯਾਦ ਰੱਖਣ, ਸਿੱਖ ਕੌਮ ਕਿਸੇ ਤੇ ਜ਼ੁਲਮ ਨਹੀਂ ਕਰਦੀ, ਕਿਸੇ ਤੇ ਅਤਿਆਚਾਰ ਨਹੀਂ ਕਰਦੀ, ਕਿਸੇ ਤੇ ਵਾਧਾ ਨਹੀਂ ਕਰਦੀ, ਪਰ ਜਦੋਂ ਉਹਦੇ ਤੇ ਕੋਈ ਆਉਂਦਾ, ਅਤ ਹੀ ਰਣ ਮੇ ਤਬ ਜੂਝ ਮਰੋ, ਤੇ ਫੇਰ ਉਹ ਭਾਈ ਭਾਜੀ ਮੋੜਦੇ ਹੀ ਮੋੜਦੇ ਆ ਤੇ ਇਹ ਭਾਜੀ ਮੁੜਦੀ ਹੀ ਰਹਿਣੀ ਹੈ। ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ, ਚਾਹੇ ਸਾਡੇ ਪਰਿਵਾਰ ਕੁਰਬਾਨ ਹੋ ਜਾਣ, ਅਸੀਂ ਆਪਦੇ ਪਰਿਵਾਰ ਵੀ ਕੁਰਬਾਨ ਕਰਨ ਲਈ ਤਿਆਰ ਹਾਂ, ਕਿਉਂਕਿ ਸਾਡੇ ਬੱਚਿਆਂ 'ਚ ਸਾਡਾ ਖੂਨ ਹੈ। ਅਸੀਂ ਬਿੱਲ ਵੀ ਇੱਕ ਇੰਚ ਪਿੱਛੇ ਨਹੀਂ ਹਟਾਂਗੇ। ਅਸੀਂ ਖਾਲਿਸਤਾਨ ਮੰਗਦੇ ਹਾਂ, ਖਾਲਿਸਤਾਨ ਮੰਗਾਂਗੇ।
ਸਾਡੇ ਕੈਦੀ ਰਿਹਾ ਹੋਣੇ ਚਾਹੀਦੀ ਹੈ। ਉਹ ਸਿਰ ਨਿਵਾ ਕੇ ਨਹੀਂ ਹੋਣਗੇ, ਚੜ੍ਹਦੀ ਕਲਾ ਨਾਲ ਸਿਰ ਉੱਚਾ ਚੱਕ ਕੇ ਹੋਣਗੇ। ਤੁਹਾਡੇ ਪਿਓ ਵੀ ਉਹਨਾਂ ਨੂੰ ਆਜ਼ਾਦ ਕਰਨਗੇ। ਅਸੀਂ ਆਜ਼ਾਦ ਕਰਾਉਣ ਦੀ ਸਮਰੱਥਾ ਰੱਖਦੇ ਹਾਂ। ਸੋ ਇਹ ਯਾਦ ਰੱਖੋ ਕਿ ਇੱਕ ਦਿਨ ਭਾਰਤ ਦਾ ਵਿਨਾਸ਼ ਹੋਣਾ ਹੈ ਔਰ ਖਾਲਿਸਤਾਨ ਨੇ ਆਗਾਜ਼ ਆਉਣਾ ਹੈ ਔਰ ਖਾਲਿਸਤਾਨ ਦੇ ਵਿੱਚ ਹਰੇਕ ਨੂੰ ਪੂਰਾ ਨਿਆਂ ਮਿਲੂਗਾ। ਕਿਸੇ ਨਾਲ ਕੋਈ ਬਦਸਲੂਕੀ ਨਹੀਂ ਹੋਊ, ਕੋਈ ਮਰਡਰ ਨਹੀਂ ਹੋਊ, ਕਿਸੇ ਨੂੰ ਫਾਂਸੀ ਨਹੀਂ ਹੋਊ, ਕੋਈ ਕ੍ਰਾਈਮ ਨਹੀਂ ਹੋਊ। ਇਸ ਦਾ ਤੁਸੀਂ ਇਤਿਹਾਸ ਜਿਨ੍ਹਾਂ ਨੇ ਪੜ੍ਹਿਆ, ਮਹਾਰਾਜਾ ਰਣਜੀਤ ਸਿੰਘ ਦਾ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਇੱਕ ਵੀ ਫਾਂਸੀ ਨਹੀਂ ਹੋਈ, ਇੱਕ ਵੀ ਕ੍ਰਾਈਮ ਨਹੀਂ ਹੋਇਆ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਹੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਵੱਲੋਂ ਜਿਹੜਾ ਮਾਤਮੀ ਬਿਗਲ ਵਜਾਉਣ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਸੀ, ਭਾਵੇਂ ਉਹ ਐਲਾਨ ਉਹਨੇ ਵਾਪਸ ਲੈ ਲਿਆ, ਪਰ ਸੰਗਤ ਦਾ ਰੋਸ ਸੀ ਤਾਂ ਉਹਨੇ ਐਲਾਨ ਵਾਪਸ ਲਿਆ। ਮੈਂ ਮੂਰਖ ਮੰਨਦਾ ਇਹੋ ਜਿਹੇ ਭਗਵੰਤ ਮਾਨ ਭਗਵੰਤ ਮਾਨ ਨੂੰ, ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਬਣ ਗਿਆ, ਪਰ ਉਹਨੂੰ ਜਿਹੜੇ ਸਲਾਹਕਾਰ ਆ ਉਹਦੇ ਦਿੱਲੀ ਦੇ ਲਾਏ ਹੋਏ ਆ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਸਿੱਖ ਕੌਮ ਦੇ ਵਿੱਚ ਚੜ੍ਹਦੀ ਕਲਾ ਦੇ ਜੈਕਾਰੇ ਲੱਗਦੇ ਆ, ਨਗਾੜੇ ਵੱਜਦੇ ਆ, ਜਾਂ ਵੀਰ ਅਸੀਂ ਵਾਰਾਂ ਗਾਈਆਂ ਜਾਂਦੀਆਂ, ਜਾਂ ਮਾਤਮੀ ਬਿਗਲ ਵਜਾਇਆ ਜਾਂਦਾ। ਸੋ ਮਾਤਮੀ ਬਿਗਲ ਇੱਕ ਬਹਾਦਰ ਸ਼ਾਹ ਨੇ ਜਿਹੜਾ ਇੱਕ ਸੰਦੇਸ਼ ਭੇਜਿਆ ਸੀ, ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਗੁਰੂ ਸਾਹਿਬ ਨੂੰ ਮਾਤਮ ਦਾ ਸੰਦੇਸ਼ ਭੇਜਿਆ ਸੀ, ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਤੇ ਇਹ ਹੁਣ ਬਹਾਦਰ ਸ਼ਾਹ ਬਣਦੀਆਂ ਜਿਹੜੀਆਂ ਤਕਰੀਰਾਂ ਕਰ ਰਹੇ ਆ, ਇਹ ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕੋਝੀ ਚਾਲ ਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਸੀਗੇ ਕਿ ਇਹ ਸਾਡੀ ਤੜ ਚੈੱਕ ਕਰਦੇ ਆ, ਇਹ ਤੜ ਚੈੱਕ ਕਰਨ ਵਾਲਾ ਹਿਸਾਬ ਲਾ ਲਓ ਤੁਸੀਂ, ਕਿਉਂਕਿ ਇਹਨਾਂ ਨੇ ਪਹਿਲਾਂ ਪੁੱਠਾ ਕੋਝੀ ਚਾਲ ਚੱਲਣੀ ਹੁੰਦੀ ਆ, ਮੀਡੀਆ ਤੇ ਸੋਸ਼ਲ ਮੀਡੀਆ ਤੇ ਐਲਾਨ ਕਰਨਾ ਹੁੰਦਾ, ਫੇਰ ਐਲਾਨ ਕਰਨ ਤੋਂ ਬਾਅਦ ਨਾਲ ਦੀ ਨਾਲ ਸੰਗਤ ਦਾ ਰੋਸ ਹੁੰਦਾ, ਨਾਲ ਦੀ ਨਾਲ ਇਹ ਐਲਾਨ ਵਾਪਸ ਲੈਂਦੇ ਆ। ਇਹ ਸਿਰਫ ਤੇ ਸਿਰਫ ਇਹੀ ਚੈੱਕ ਕਰਦੇ ਆ ਕਿ ਕੌਣ ਬੋਲਦਾ, ਕੌਣ ਨਹੀਂ ਬੋਲਦਾ, ਸਿੱਖ ਕੌਮ ਜਿਹੜੀ ਆ ਬੋਲਦੀ ਆ ਕਿ ਨਹੀਂ ਬੋਲਦੀ। ਸੋ ਅੱਜ ਸਤਾਈ ਤਰੀਕ ਨੂੰ ਇਹਨੇ ਐਲਾਨ ਕੀਤਾ ਸੀ ਮਾਤਮੀ ਬਿਗਲ ਵਜਾਉਣ ਦਾ। ਅੱਜ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਉਸੇ ਦਿਨ ਜਿਹੜਾ ਪ੍ਰੋਗਰਾਮ ਉਲੀਕ ਲਿਆ ਸੀ ਕਿ ਸਤਾਈ ਤਰੀਕ ਨੂੰ ਉਸੇ ਟਾਈਮ ਅਸੀਂ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਵਾਂਗੇ। ਸੋ ਅੱਜ ਅਸੀਂ ਸਤਾਈ ਤਰੀਕ ਨੂੰ ਇੱਥੇ ਜੁਬਲੀ ਚੌਂਕ ਦੇ ਵਿੱਚ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਏ ਆ, ਕੌਮ ਦੀ ਚੜ੍ਹਦੀ ਕਲਾ ਦੇ, ਸਿੱਖ ਰਾਜ ਦੀ ਚੜ੍ਹਦੀ ਕਲਾ ਦੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਚੜ੍ਹਦੀ ਕਲਾ ਦੇ, ਕਿਉਂਕਿ ਸਿੱਖ ਕੌਮ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਆ ਸ਼ਹੀਦੀ ਦੇਣ ਨੂੰ, ਕੌਮ ਦੀ ਚੜ੍ਹਦੀ ਕਲਾ ਨੂੰ। ਸੋ ਇਸੇ ਤਰ੍ਹਾਂ ਗਾਂਹ ਤੋਂ ਵੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਰਵਾਂਗੇ, ਚੜ੍ਹਦੀ ਕਲਾ ਦੀ ਹੀ ਗੱਲ ਕਰਾਂਗੇ, ਕਿਉਂਕਿ ਗੁਰੂ ਸਾਹਿਬ ਨੇ ਆਪਦਾ ਪਰਿਵਾਰ ਵਾਰਿਆ, ਗੁਰੂ ਸਾਹਿਬ ਦੇ ਕਹੇ ਹੋਏ ਫਲਸਫੇ ਤੇ ਚੱਲਾਂਗੇ। ਗੁਰੂ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ ਸੀ ਕਿ ਮੈਂ ਆਪਦਾ ਪਰਿਵਾਰ ਵਾਰਤਾ, ਪਰ ਫਿਰ ਵੀ ਮੈਂ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸੋ ਆਪਣਾ ਵੀ ਕੋਈ ਫਰਜ਼ ਬਣਦਾ। ਇੱਕ ਬੇਨਤੀ ਛੋਟੀ ਜਿਹੀ ਹੋਰ ਆ ਕਿ ਆਪਾਂ ਸ਼ਹੀਦੀ ਦਿਹਾੜਿਆਂ ਤੇ ਇਕੱਠੇ ਹੁੰਨੇ ਆ, ਇਕੱਤਰ ਹੁੰਨੇ ਆ, ਆਪਾਂ ਹੋਰ ਜਿਹੜੇ ਬਰਸੀਆਂ ਤੇ ਵੀ ਇਕੱਠੇ ਹੁੰਨੇ ਆ, ਪਰ ਆਪਾਂ ਦੀਪ ਸਿੱਧੂ ਚਲਾ ਗਿਆ, ਉਹਦੇ ਵੀ ਜਿਹੜਾ ਜਦੋਂ ਪ੍ਰੋਗਰਾਮ ਕੀਤਾ ਗਿਆ, ਭੋਗ ਪਾਇਆ ਗਿਆ, ਉੱਥੇ ਵੀ ਆਪਾਂ ਅਰਦਾਸ ਸਮਾਗਮ ਤੇ ਇਕੱਠੇ ਹੋਏ।
ਪਰ ਕਿਤੇ ਨਾ ਕਿਤੇ ਇੱਕ ਬੇਨਤੀ ਹੈ, ਇੱਕ ਥੋੜੀ ਜਿਹੀ ਬੇਨਤੀ ਰੜਕਦੀ ਆ ਕਿ ਆਪਾਂ ਬੰਦੀ ਸਿੰਘਾਂ ਲਈ ਵੀ ਇਕੱਠੇ ਹੋਈਏ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਇਨਸਾਫ ਲਈ ਵੀ ਇਕੱਠੇ ਹੋਈਏ, ਆਕਾ ਆਪਾਂ ਸਿੱਖ ਰਾਜ ਲਈ ਵੀ ਇਕੱਠੇ ਹੋਈਏ, ਆਪਾਂ ਜਿਹੜੀਆਂ ਮਾੜੀਆਂ ਨੀਤੀਆਂ ਸਰਕਾਰਾਂ ਦੀਆਂ ਆਉਂਦੀਆਂ ਉਹਨਾਂ ਦੇ ਵਿਰੁੱਧ ਵੀ ਇਕੱਠੇ ਹੋਈਏ, ਕਿਉਂਕਿ ਜੇ ਆਪਾਂ ਬੋਲਣੋਂ ਹਟ ਗਏ ਤਾਂ ਇਹਨਾਂ ਨੇ ਆਪਾਂ ਨੂੰ ਦਬਾ ਲੈਣਾ। ਜਦੋਂ ਇਹਨਾਂ ਨੇ ਆਪਾਂ ਨੂੰ ਦਬਾ ਲਿਆ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੱਭਿਆ ਕਰੋਗੇ ਗਲੀਆਂ ਦੇ ਵਿੱਚੋਂ ਕਿ ਕੋਈ ਬੰਦਾ ਸਾਨੂੰ ਲੱਭ ਜੇ ਜਿਹੜਾ ਸਾਡੀ ਮਦਦ ਕਰੇ, ਸਾਡੇ ਲਈ ਬੋਲੇ, ਸਾਡੇ ਹੱਕਾਂ ਲਈ ਬੋਲੇ। ਤੇ ਜਿਹੜੇ ਅੱਜ ਹੱਕਾਂ ਲਈ ਬੋਲਦੇ ਆ, ਉਹਨਾਂ ਦੇ ਹੱਕ ਦੇ ਵਿੱਚ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਖਾਸ ਕਰਕੇ ਜਿਹੜਾ ਮੀਡੀਆ ਮੀਡੀਆ ਦੇ ਵਿਰੁੱਧ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਬਹੁਤ ਸਾਰੀਆਂ ਕੋਝੀਆਂ ਚਾਲਾਂ ਚੱਲ ਰਹੀ ਆ। ਮੀਡੀਆ ਦੇ ਚੈਨਲ ਜਿਹੜੇ ਬੰਦ ਕਰ ਦਿੱਤੇ ਜਾਂਦੇ ਆ, ਕਿਉਂ? ਕਿਉਂਕਿ ਉਹ ਜਿਹੜਾ ਸੱਚਾਈ ਦੀ ਗੱਲ ਕਰਦੇ ਆ ਹਮੇਸ਼ਾ। ਜਦੋਂ ਸੱਚਾਈ ਦੀ ਗੱਲ ਕਰਦੇ ਆ, ਉਹਨਾਂ ਦੇ ਚੈਨਲ ਵੀ ਬੰਦ ਹੋਣਗੇ, ਉਹਨਾਂ ਨੂੰ ਨਜ਼ਰ ਬੰਦ ਵੀ ਕੀਤਾ ਜਾਊਗਾ, ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਵੀ ਸਿੱਟਿਆ ਜਾਊਗਾ। ਪਰ ਮੀਡੀਆ ਜਿਹੜਾ ਜਿਹੜਾ ਸੱਚ ਦੀ ਡਿਮਾਂਡ ਕਰਦਾ, ਸੱਚ ਦੀ ਗੱਲ ਕਰਦਾ, ਉਹ ਹਮੇਸ਼ਾ ਤਿਆਰ ਬਰ ਤਿਆਰ ਤੇ ਖੜਾ। ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਉਹਨਾਂ ਦੇ ਨਾਲ ਹਮੇਸ਼ਾ ਡਟ ਕੇ ਖੜੇ ਆ। ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਤੇ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ, ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਕੇ ਤੁਸੀਂ ਸਿੱਖ ਕੌਮ ਨੂੰ ਜਿਹੜਾ ਉਹ ਦਬਾ ਨਹੀਂ ਸਕਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਸਾਨ ਯੂਨੀਅਨ ਫਤਿਹ ਵੱਲੋਂ ਜੁਬਲੀ ਸਿਨੇਮਾ ਚੌਂਕ ਵਿਖੇ ਜੋ ਸ਼ਹੀਦੀ ਦਿਹਾੜਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਅੱਜ ਇਹ ਸਾਡਾ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਜੈਕਾਰਿਆਂ ਦੇ ਰੂਪ ਵਿੱਚ ਅਸੀਂ ਪ੍ਰੋਗਰਾਮ ਕੀਤਾ ਹੈ, ਜਿਸ ਵਿੱਚ ਹਮੇਸ਼ਾ ਹੀ ਜਿਹੜੀ ਸਿੱਖ ਕੌਮ ਹੈ ਚੜ੍ਹਦੀ ਕਲਾ 'ਚ ਰਹੀ ਹੈ ਤੇ ਚੜ੍ਹਦੀ ਕਲਾ 'ਚ ਰਹੇਗੀ। ਬਾਕੀ ਸਿੱਖ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣ ਦੀ ਬੇਨਤੀ ਕਰਦੇ ਹਾਂ। ਇਹ ਕਿਸਾਨ ਯੂਨੀਅਨ ਦੇ ਮਾਧਿਅਮ ਰਾਹੀਂ ਅਸੀਂ ਸਮੁੱਚੇ ਪੰਥ ਨੂੰ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਦੇ ਰਹਿਣ ਦੀ ਬੇਨਤੀ ਕਰਦੇ ਹਾਂ। ਜਿਹੜਾ ਪੰਥ ਹੈ ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਰਹੇਗਾ। ਜਿਹੜੇ ਅੱਜ ਸਾਹਿਬਜ਼ਾਦਿਆਂ ਨੂੰ ਅੱਜ ਕਿਸਾਨ ਯੂਨੀਅਨ ਵੱਲੋਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।